ਰਾਮ ਸਿੰਘ ਜੀ ਕਿਸ ਤਰੀਕੇ ਦੇ ਬਦਸੂਦੀ ਵੀਡੀਓ ਦੇਖ ਰਹੇ ਸੀ ਕਿ ਕਿਹਾ ਰੋ ਮੈਨੂੰ ਚੰਗੀ ਕਿ ਨਹੀਂ ਸਰ ਜੀ ਮੈਂ ਤਾਂ ਨਾਲ ਆ ਰਿਹਾ ਨਾ 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹਰਦੀ ਅੱਜ ਰੱਬ ਨੇ ਮੀਂਹ ਪਾ ਬਹੁਤ ਜਾਈ ਰਾਹਤ ਮਿਲ ਗਈ ਐਸੇ ਨੂੰ ਵੀ ਗਰਮੀ ਲੱਗਣ ਵਾਲੀ ਹੋਈ ਪਈ ਸੀ ਇਸ ਕਰਕੇ ਨਾ ਹੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ ਕੁਦਰਤ ਦਾ ਕਰਨਾ ਚਾਹਣਾਗਾ ਕਿ ਮੀਂਹ ਪਾਤੇ ਨੇ ਬਹੁਤ ਵਧੀਆ ਹੋ ਗਿਆ ਜੀ ਬੂੰਦ ਬੂੰਦ ਨੂੰ ਤਰਸਦੇ ਸੀ ਬੂੰਦ ਬੂੰਦ ਨੂੰ ਤਰਸਦੇ ਤੇ ਸਬੀਲਾਂ ਲਾ ਰਹੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ بارش ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ ਜਿੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਈ ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਬਹੁਤ-ਬਹੁਤ ਅਨਮਾਇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਦਾ بارش ਆ ਗਈ ਰੱਖੀ ਦੋ ਤਿੰਨ ਮੀਂਹ ਪਾਇਆ ਕਰੇ ਰੱਬ ਜੀ ਉਹ ਕਹਿੰਦੇ ਸੀ ਵੀ ਦਰਖਤ ਲਾਉਣੇ ਚਾਹੀਦੇ ਨੇ ਸਾਨੂੰ ਲੱਗਦਾ ਵੀ ਕੀਚੇ ਨਾਲ ਫਾਇਦਾ ਹੋਵੇ ਇਹ ਦਰਖਤ ਵੀ ਲਾਉਣੇ ਚਾਹੀਦੇ ਉਹ ਵੀ ਕਰਨਾ ਜੀ ਮੈਂ ਕਹਿਣਾ ਚਾਹੁੰਦਾ ਵੀ ਮੀਂਹ ਵੀ ਜ਼ਰੂਰੀ ਹੈ ਤਾਂ ਹੀ ਦਰਖਤ ਹੋਣਗੇ ਨਹੀਂ ਜੇ ਦਰਖਤਾਂ ਪਾ ਲਏ ਤਾਂ ਮੱਤ ਕੇ ਫਿਰ ਫਾਇਦਾ ਕੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਹਾਂਜੀ ਬਹੁਤ ਜਿਆਦਾ ਔਖਾ ਹੁੰਦਾ ਜੀ ਕੱਲ ਮੈਂ ਕੰਮ ਕਰਿਆ ਬਹੁਤ ਜਿਆਦਾ ਗਰਮੀ ਸੀ ਸਾਮ ਨੂੰ ਵੀ ਨਾਲੇ ਠੰਡਾ ਮੌਸਮ ਦੀ ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਅੱਜ ਰਾਤ ਅੱਜ ਬਹੁਤ ਜਿਆਦਾ ਰਾਤ ਮਿਲ ਗਈ ਜੀ